ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਵੱਛੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਅੱਜ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਬਾਈ ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ। ਹੂੰ। ਨੇੜੇ ਦੇ ਪਿੰਡ।
ਇਧਰ ਪੱਖੋ ਕੈਂਚੀਆਂ ਵੀ ਨੇੜੇ ਆ, ਸਹਿਣਾ ਵੀ ਨੇੜੇ, ਭਦੌੜ ਵੀ ਨੇੜੇ ਪੈ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤਾਜੀ ਸੂਈ ਤੋਂ ਸ਼ੁਰੂ ਕਰ ਦਈਏ?
ਹਾਂ ਬਾਈ, ਤਾਜੀ ਤੋਂ ਕਰ ਦੇ।
ਕਿਹੜਾ ਸੂਆ ਸੂਈ ਹੈ ਕਰਮਾਂ ਵਾਲੀ?
ਪਹਿਲਾ ਸੂਆ ਵੀਰੇ।
ਪਹਿਲਾ ਸੂਆ। ਕਦੋਂ ਕੁ ਸੂਈ ਆ ਬਾਈ?
ਇਹ ਦੋ ਕੁ ਵਜੇ ਸੂਈ ਸੀ ਰਾਤ।
ਰਾਤ ਦੋ ਕੁ ਵਜੇ ਸੂਈ ਆ। ਤੇ ਜੇਰ ਵਗੈਰਾ ਓਕੇ?
ਜੇ ਰਾਹ ਪਈ ਆ ਬਾਈ ਬਾਲਟੀ।
ਜੇਰ ਆ ਪਈ ਆ, ਕੰਪਲੀਟ ਆ ਬਾਲਟੀ ਚ। ਤੇ ਬੱਚਾ ਵੱਛੀ ਆ ਗਈ ਹੈ ਨਾ?
ਮਗਰ ਵੱਛੀ ਆ ਗਈ ਬਾਈ, ਬਹੁਤ ਚੰਗੀ।
ਵੱਛੀ ਬਹੁਤ ਚੰਗੀ ਆ, ਲੈ ਆਪਾਂ ਦਿਖਾ ਦਈਏ ਮਾੜਾ ਜਿਹਾ, ਕਰੀਏ ਇਹਨੂੰ ਇੱਧਰ ਨੂੰ ਬੈਠ ਨੂੰ ਬਾਈ। ਬੱਚਾ ਬਾਈ ਮਗਰ ਵੱਛੀ ਆ ਗਈ, ਵੱਛੀ ਵੱਡੀ ਬੁੱਢੀ ਬਹੁਤ ਆ ਹਨਾ?
ਪੂਰੀ ਬਾਈ ਪੂਰੀ।
ਹੂੰ, ਚਮਕ ਵਾਲੇ।
ਚੰਗੇ ਟੀਕੇ ਦੀ ਹੋਊ।
ਹੂੰ।
ਆਪਾਂ ਨੂੰ ਪਤਾ ਤਾਂ ਹੈ ਨਹੀਂ, ਨਾ ਹੀ ਆਪਾਂ ਪੁੱਛਦੇ ਹੁੰਨੇ ਆ।
ਤੇ ਕਿੰਨਾ ਕੁ ਬੋਲਾ ਫਿਰ ਕੱਢਿਆ ਬਾਈ?
ਬੋਲਾ ਇਹਦਾ ਕੱਢਤਾ ਤਿੰਨ ਸਾਢੇ ਤਿੰਨ ਕਿੱਲੋ ਬੱਸੀ ਨੂੰ ਟਕਾਤਾ, ਰਾਤ ਟਕਾਤਾ ਸੀ ਦੋ ਕੁ ਵਜੇ ਬੱਸੀ ਨੂੰ, ਹੁਣ ਚਵਾਈ ਕਰੀ ਸੁਬਾਹ ਆਪਾਂ ਤਿੰਨ ਸਾਢੇ ਤਿੰਨ ਕਿੱਲੋ ਕੱਢਤਾ।
ਹੂੰ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੁੱਧ ਪਾ ਦੂ ਬਾਈ ਸੋਲਾਂ ਸਤਾਰਾਂ ਕਿੱਲੋ।
ਠੀਕ ਹੈ।
ਸਿੱਗ ਦੇ ਦੰਦ ਹਜੇ ਚੱਕਦੀ ਹੋਈ ਆ, ਦੰਦਾਂ 'ਚ ਹੀ ਆ।
ਸਿੱਗ ਦੇ ਦੰਦ ਹਜੇ ਚੱਕਦੀ ਹੋਈ ਆ।
ਚੱਕਦੀ ਆ ਹਾਂ, ਥੋੜੇ ਥੋੜੇ ਚੱਕਿਆ ਜੀ।
ਤੇ ਬਾਕੀ ਥਣ ਲੇਵਾ ਬਹੁਤ ਚੰਗਾ ਆ ਗਿਆ ਨਾ।
ਬਹੁਤ ਚੰਗਾ ਬਾਈ, ਆਮ ਪਹਿਲਣਾਂ ਨੂੰ ਥਣ ਨਹੀਂ ਲੱਗਦਾ।
ਹੂੰ ਹੂੰ। ਸਹੀ ਹੈ ਬਾਈ, ਲੈ ਕੱਲਾ ਕੱਲਾ ਥਣ ਐ, ਨਿਖੜਵਾਂ ਥਣ ਪਿਆ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ ਨਾ।
ਪੂਰਾ ਵੀਰੇ ਪੂਰਾ।
ਹੂੰ, ਲੇਵਾ ਆ ਗਿਆ ਜਿਹੜਾ ਵੀ ਫਿਕਸ ਆ ਗਿਆ ਹਵਾਨਾ ਹੈ ਨਾ। ਬਾਕੀ ਪਲੂਣ ਸੂਈ ਆ ਕਰਮ ਵਾਲੀ, ਲੈ ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਥਣ ਆ ਜਿਹੜਾ ਨਿਖੜਵਾਂ, ਬਾਕੀ ਪ੍ਰਿੰਟ ਪ੍ਰਿੰਟ ਬਹੁਤ ਪਿਆਰਾ ਹਨਾ।
ਬਹੁਤ ਚੰਗਾ ਵੀਰੇ ਬਹੁਤ।
ਹੂੰ।
ਕੱਦ ਕਾਠ ਵਾਲੀ ਆ।
ਸਹੀ ਆ ਬਾਈ, ਕੱਦ ਕਾਠ ਫੁੱਲ, ਪ੍ਰਿੰਟ ਬਹੁਤ ਚੰਗਾ, ਵਜਨ ਵਾਲੀ ਵੱਛੀ ਆ।
ਪੂਰੀ ਵੱਡੇ
ਸੂਆ ਸਾ ਵੀ ਗੱਲ ਕਰੀਏ ਮੰਨਿਆ ਨਹੀਂ।
ਪੂਰੇ ਕੱਦ ਕਾਠ ਵਾਲੀ ਆ। ਵੇਲ ਬੂਲ ਬਹੁਤ ਆ।
ਹੂੰ, ਵੇਲ ਵੂਲ ਬਹੁਤ ਆ ਹਨਾ। ਬਾਕੀ ਸਨੱਖ ਬਣਾ ਬਹੁਤ ਆ ਯਾਰ ਹਨਾ।
ਬਾਹਲਾ ਪੂਰਾ ਪੂਰਾ ਵੀਰੇ ਇਹਦਾ, ਜਦੋਂ ਚਵਾਈਆਂ ਹੋ ਗਈਆਂ ਇਹਦੀਆਂ ਪੰਜ ਚਾਰ ਵੜਨੇ ਹੋਰ ਹੀ ਕੁਛ ਬਣ ਜਾਣਾ।
ਹੂੰ। ਸਹੀ ਗੱਲ ਆ। ਹੂੰ, ਹੋਰ ਹੀ ਕੁਛ ਬਣ ਜਾਣਾ। ਬਾਕੀ ਬੱਚਾ ਵੀ ਮਗਰ ਬਾਈ ਇਹਦੇ ਵੱਛੀ ਆ ਗਈ।
ਵੱਛੀ ਆ ਵੀਰੇ।
ਤੇ ਮੁੱਲ ਇਹਦਾ ਫਿਰ ਕੀ ਰਹੂਗਾ ਬਾਈ ਲੈਣ ਦੇਣ ਅੱਜ?
ਮੁੱਲ ਇਹਦਾ ਵੀਰੇ ਕੋਈ ਸੱਠ ਨਹੀਂ, ਕੋਈ ਬਾਹਠ ਨਹੀਂ, ਅਠਵੰਜਾ ਹਜ਼ਾਰ ਦੀ ਬੈੜ ਬਸ ਦੇਣੀ ਆ।
ਠੀਕ ਹੈ, ਸੱਠ ਨਹੀਂ ਬਾਹਠ ਨਹੀਂ, ਅਠਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਜਿਹੜੀ ਆਪਾਂ ਇਹ ਵੈੜ ਹੈ ਦੇ ਦੇਣੀ ਆ।
ਹਾਂ, ਦੇ ਦਿਆਂਗੇ।
ਬਾਕੀ ਥਣਾ ਥੁਣਾ ਦਾ ਸਾਈਜ਼ ਨਾ ਇੱਕ ਨੰਬਰ ਥਣ, ਨਿਖੜਵਾਂ ਥਣ ਕਹਿ ਸਕਦੇ ਆ, ਪੀੜੀ ਦੇ ਪਾਵੇ ਵਰਗਾ।
ਵੱਛੀ ਦੇਖ ਕਿੱਡੇ ਕੱਦ,
ਬਾਕੀ ਬੱਚਾ ਵੀ ਬਹੁਤ ਪਿਆਰਾ ਆ ਗਿਆ ਕਿ ਨਹੀਂ?
ਬੱਚਾ ਦਿਖਾ ਕਿੱਡਾ ਪੂਰਾ ਪਲਿਆ ਵਾ।
ਹੂੰ, ਸਹੀ ਹੈ ਬਾਈ। ਤੇ ਦੋ ਨੰਬਰ ਤੇ?
ਇਹ ਵੀ ਬਾਈ ਪਹਿਲਾ ਸੂਆ ਗਈ।
ਹੂੰ।
ਇਹ ਵੀ ਸਿੱਗ ਦੇ ਦੰਦ ਚੱਕਦੀ ਆ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਬਸ ਲੈ ਜੂ ਦੋ ਤਿੰਨ ਕੁ ਦਿਨ ਬਸ।
ਦੋ ਤਿੰਨ ਦਿਨ ਦੀ ਕੱਚੀ, ਬਲਟਲਾਂ ਬਹੁਤ ਦਿਖਾਉਂਦੀ ਆ ਹਜੇ ਨਾ।
ਪੂਰਾ ਪੂਰਾ ਪੂਰਾ।
ਹੂੰ, ਸਾਰੀਆਂ ਨੇ ਬਲਟਲਾਂ ਕੱਢਣੀਆਂ ਫੇਰ ਜਾ ਕੇ ਤੇ ਕਰਮਾਂ ਨੇ ਸੂਣਾ। ਥਣ ਦੇਖੋ ਯਾਰ, ਬੜਾ ਚੰਗਾ ਥਣ।
ਮੱਝ ਵਾਲਾ ਥਣ ਲੱਗਿਆ ਵਾ।
ਤੇ ਅੱਜ ਫਿਰ ਮੁੱਲ ਕੱਚੀਆਂ ਵਾਲੀ ਰਹੂ?
ਬਸ ਉਹਦੇ ਰੇਟ ਫੋਨ ਤੇ ਕਰ ਦਾਂਗੇ।
ਠੀਕ ਆ।
ਕੱਚੀ ਹੈਗੀ, ਜੇ ਕੋਈ ਕੱਚੀ ਦਾ ਚਾਹਵਾਨ ਹੋਇਆ।
ਮੁੱਲ ਹਿਸਾਬ ਨਹੀਂ ਹੋਊ ਫਿਰ?
ਹਾਂ, ਬਸ ਉਹ ਆਪਾਂ ਸਾਂਭ ਸੰਭਾਈ, ਤੈਨੂੰ ਪਤਾ ਹੀ ਆ ਵੀ ਹੁਣ ਸੂਈ ਵੇ ਪਸ਼ੂ ਦੀ ਥੋੜੀ ਸੰਭਾਲ ਹੋ ਜਾਂਦੀ ਆ।
ਠੀਕ ਹੈ। ਹੂੰ
ਉਹ ਜਿਹਾ ਰੇਟ ਘੱਟ ਕਰ ਦਾਂਗੇ।
ਠੀਕ ਹੈ। ਬਾਕੀ ਨਾ ਬਾਈ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾਇਓ ਥਣਾ ਦਾ ਜਿਹੜਾ।
ਪਤਲੇ ਮਾਹ ਦੇ ਆ, ਦੁੱਧ ਵਾਲੀ ਬੈੜ ਆ।
ਹੂੰ ਬਰੀਕੀ ਚ ਆ ਨਾ?
ਹਾਂ ਪੂਰੀ।
ਸਹੀ ਹੈ ਬਈ, ਬਰੀਕੀ ਚ ਆ।
ਫੇਸ ਫੂਸ ਦਿਖਾ ਬੈੜ ਦਾ।
ਬਾਕੀ ਜਿਹੜੀ ਝੋਲ ਝਾਲਾ ਬਹੁਤ ਪਈ ਆ, ਫੇਸ ਫੂਸ ਨਾ ਇੱਕ ਨੰਬਰ ਆ।
ਦੇਖ, ਸਿੰਗ ਦੇ ਦੰਦ ਇਹਨੇ ਵੀ ਚੱਕਦੀ ਆ ਹਜੇ।
ਠੀਕ ਆ, ਮੰਨ ਕੇ ਚਲੋ ਵੀ ਜਵਾਨੀ ਵਾਲੀਆਂ ਬੈੜਾਂ।
ਹਾਂ ਹਾਂ, ਆਪਾਂ ਦੰਦਾਂ 'ਚ ਹੀ ਬੜਾ ਲੈਨੇ ਆ।
ਹੂੰ ਜਵਾਨੀ ਵਾਲੀਆਂ ਬੈੜਾਂ।
ਬਾਕੀ ਥਣ ਨਹੀਂ ਲੱਗਦਾ ਪਹਿਲਣ ਨੂੰ ਇਹੋ ਜਿਹਾ।
ਸਹੀ ਆ, ਥਣ ਬਹੁਤ ਚੰਗਾ ਹਨਾ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਕਰ ਲਿਓ, ਕੋਈ ਚੱਕਰ ਨਹੀਂ ਹੈਗਾ।
ਪੂਰਾ ਮੱਝ ਵਾਲਾ ਥਣ ਆ। ਐ ਨੀ ਵੀ ਮਾੜੇ ਮਾੜੇ ਥਣ ਹੋਣਗੇ, ਚੁਰਲ ਚੁਰਲ ਕਰੀ ਜਾਊ।
ਹੂੰ ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਵਾ। ਬਾਕੀ ਚਮਕ ਦਮਕ ਵਾਲੀਆਂ ਬੈੜਾਂ ਗੀਆਂ।
ਪੂਰਾ ਪੂਰਾ।
ਸਹੀ ਹੈ ਬਾਈ, ਚਮਕ ਦਮਕ ਵਾਲੀਆਂ ਬੈੜਾਂ ਗੀਆਂ। ਜੇ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਦੋਵਾਂ ਬੈੜਾਂ 'ਚ ਕੋਈ ਵੀ ਬੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।